ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal kaur jawandha boutique channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਨਾਨਕੇ ਪਿੰਡ ਦਾ ਬਲੌਗ। ਤੇ ਮੈਂ ਅੱਜ ਆਈ ਸੀ ਜੀ ਨਾਨਕੇ ਪਿੰਡ, ਤੇ ਆਪਾਂ ਤੁਹਾਡੇ ਨਾਲ ਇੱਥੋਂ ਦਾ ਬਲੌਗ ਸ਼ੇਅਰ ਕਰਾਂਗੇ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰਨ ਵੀਡੀਓ ਕਿੱਦਾਂ ਦੀ ਲੱਗੀ ਉਹਨਾਂ ਨੂੰ। ਤੇ ਚਲੋ ਜੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਅੱਜ ਵਾਲਾ ਬਲੌਗ, ਤੇ ਐਂਡ ਤੱਕ ਜ਼ਰੂਰ ਦੇਖਿਓ ਤੁਸੀਂ।
ਹਾਂ।
ਛੁੱਟੀਆਂ ਵੀ ਕਹਿੰਦੇ ਵਧਾਤੀਆਂ।
ਚੱਲ। ਛੁੱਟੀਆਂ 7 ਤਰੀਕ ਨੂੰ ਲੱਗੂ।
7 ਤਰੀਕ ਨੂੰ ਲੱਗੂਗਾ ਹੁਣ। ਨਾ, 7 ਨੂੰ ਨਹੀਂ, 7 ਤਰੀਕ ਤਾਂ ਹੈਗੀਆਂ ਨੇ, 8 ਨੂੰ ਲੱਗੂ।
ਸਾਡੀ ਬੀਬੀ ਬੈੱਡ
8 ਨੂੰ।
ਹਾਂ।
ਸਾਡੀ ਬੀਬੀ ਬੈੱਡ 'ਚ ਵੜੀ ਬੈਠੀ ਹੈਗੀ।
ਨਹੀਂ ਨਾ ਭਾਈ, ਬੁੜੀਆਂ ਦੇ ਆਹ ਕੰਮ ਹੁੰਦੇ ਨੇ।
ਹੁਣ ਨਿਕਲਿਆ ਨਹੀਂ ਯਾਰ।
ਹੁਣ ਨਿਕਲਿਆ ਨਹੀਂ ਜਾਂਦਾ, ਉੱਠਿਆ ਨਹੀਂ ਜਾਂਦਾ। ਕਿਉਂ ਕੀ ਕਰਨਾ ਵਿਚਾਰੀਆਂ।
ਦੇਖ ਲੈ ਬੀਬੀ, ਕਕੋਟੀ ਪਾਣ ਪਿੱਛੇ ਬੈੱਡ 'ਚ ਵੜ ਗਏ, ਫਿਰ ਪੇਟੀ 'ਚ ਵੜੂਗੇ।
ਹੋਰ ਕੀ ਹੈ, ਨਾਨੀਆਂ ਦੇ ਨਾਨੇ ਨਾਨੀਆਂ ਦੇ ਥੱਕੇ ਚਿਹਰੇ ਐਂ ਹੁੰਦੇ ਨੇ। ਫਿਰ ਪਾਥੀਆਂ ਮਾਰ ਕੇ ਕੰਮ ਕਰਦੇ ਨੇ ਬੁੜੇ ਹੋਏ। ਉੱਠਿਆ ਨਹੀਂ ਜਾਂਦਾ ਹੁਣ ਭਾਈ, ਨਿਕਲਿਆ ਨਹੀਂ ਜਾਂਦਾ।
ਤੋਂ ਕਿ ਮੈਂ ਆਉਣ ਸਾਰ ਫਿਰ ਮੈਂ ਸਾਈਕਲ ਹੀ ਸਮਾਰਨ ਲੱਗ ਗਿਆ ਆਪਦੀ।
ਕੀ ਕਰਦਾ ਤਰਨ?
ਇਹ ਨਹੀਂ ਨਿਕਲਦੀ ਹੈਗੀ ਐਵੇਂ।
ਆ ਕੀ ਕਰ ਰਿਹਾ?
ਸਾਈਕਲ ਹੀ ਸਾਰਦੇ ਆ।
ਸਾਈਕਲ ਸਮਾਰਦਾ।
ਚੈਨ ਨਿਕਲ ਗਈ।
ਹਾਂ।
ਚੱਲਦੀ ਤਾਂ ਹੈ ਨਹੀਂ ਤੇਥੋਂ ਹੈ।
ਚੱਲਦੀ ਆ।
ਇਹ ਤਾਂ ਆਪਾਂ ਭਾਈ ਤੋਂ ਠੀਕ ਕਰਾਵਾਂਗੇ, ਭਾਈ ਠੀਕ ਕਰ ਦੂਗਾ ਇਹਨੂੰ।
ਚੱਲਦੀ ਆ।
ਮੈਨੂੰ ਕਿੰਨਾ ਚਾਰ ਚਾਰ ਨਹੀਂ ਆਦੀ ਆ।
ਇੱਧਰ ਹੈਲੋ ਤਾਂ ਕਰ ਦੇ।
ਚੈਨ ਇੱਧਰ ਦੇਖ ਕੇ ਹੈਲੋ ਤਾਂ ਕਰ ਦੇ। ਦੂਜੇ ਲਈ ਸਿੱਧੀ ਕਰਕੇ ਦਿਖਾਈ ਮਾਮੀ, ਕਿਵੇਂ ਬਣੀ ਇਹ।
ਜੇ ਕਿਸੇ ਨੇ ਬਣਵਾਉਣਾ ਹੋਵੇ ਬਲੌਜ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਮੇਰੀ ਮਾਮੀ ਸੋਹਣੇ ਸੋਹਣੇ ਬਲੌਜ ਬੁਣਦੀ ਹੈ, ਕੋਟੀਆਂ, ਸਵੈਟਰ, ਕੁਛ ਮਰਜ਼ੀ ਬਣਵਾ ਲਓ।
ਬਸ ਉਹਦੀ ਬਿੱਲੀ।
ਹਾਂ, ਬਿੱਲੀ ਹੈ, ਉਹਦਾ ਛੋਟਾ ਜਿਹਾ ਬੱਚਾ ਹੈ।
ਹੈ, ਛੋਟਾ ਜਿਹਾ ਬੱਚਾ ਕਿੱਥੇ ਰਹਿੰਦਾਗਾ?
ਇੱਧਰ।
ਇੱਧਰ ਰਹਿੰਦਾ।
ਉਹਨੂੰ ਦੁੱਧ ਕਾਚ ਪਾ ਕੇ ਦੇਣਾ ਹੁੰਨਾ?
ਉਹਨੂੰ ਦੁੱਧ ਕੱਚ ਪਾਉਣਾਗਾ?
ਕੋਲੀ ਚ।
ਕੋਲੀ ਚ। ਫਿਰ ਉਹ ਕਿਵੇਂ ਪੀਂਦਾ ਹੁੰਦਾ ਹੈਗਾ?
ਹਮ, ਹਮ।
ਨਿੰਮ ਨਿੰਮ ਕਰਕੇ ਹੈ। ਚੰਗਾ, ਤੂੰ ਐਂ ਕਰ ਦੇ ਕਿ ਦੀਦੀ ਦੀ ਵੀਡੀਓ ਨੂੰ ਲਾਈਕ ਕਰਿਓ।
ਦੀਦੀ ਲਾਈਕ ਕਰਿਓ।
ਹਾਂ, ਦੀਦੀ ਦੀ ਵੀਡੀਓ ਨੂੰ ਲਾਈਕ ਕਰਿਓ।
ਚੰਗਾ।
ਬੋਲਣਾ ਨਹੀਂ ਆਉਂਦਾ ਹਜੇ।
ਠੀਕ ਹੈ ਜੀ, ਬਾਏ ਸਾਰੇ ਕਰ, ਬਸ ਸਾਰਿਆਂ ਨੂੰ ਬਾਏ ਕਰ ਦੇ ਕਿ ਬਾਏ ਸਾਰਿਆਂ ਨੂੰ।
ਬਾਏ। ਸਾਰੇ ਬਾਏ।
ਕਹਿ ਹੁਣ ਆਪਾਂ ਕੱਲ੍ਹ ਨੂੰ ਮਿਲਾਂਗੇ ਵੀਡੀਓ 'ਚ।
ਕੱਲ੍ਹ ਨੂੰ ਮੇਰੇ ਵੀਡੀਓ ਚ।
ਹਾਂ, ਆਪਾਂ ਕੱਲ੍ਹ ਨੂੰ ਮਿਲਾਂਗੇ, ਠੀਕ ਹੈ। ਆਪਾਂ ਕਹਿ ਅਗਲੇ ਬਲੌਗ ਦੇ ਨਾਲ ਮਿਲਾਂਗੇ ਹੁਣ ਤੁਹਾਨੂੰ।
ਅਗਲੇ ਵਲੋਗ ਚ ਮਿਲਾਂਗੇ ਆਪਾਂ।
ਹਾਂ।
ਚੱਕ ਲਿਆ, ਤੂੰ ਮੱਖਣੀ ਖਾ ਲੈ, ਰੋਟੀ ਖਾ ਲੈ ਨਾਲ ਤੇਰੇ ਪਾਪੇ ਨੂੰ ਫੜਾ ਦੇ।
ਇਹਨੂੰ ਆਹੀ ਨਾ ਕਰ।
ਨਾ ਖਲੀ ਵਧੀਆ ਨਹੀਂ।
ਬਸ ਫਿਰ ਧਰ ਦੇ, ਫੇਰ ਖਾ ਲਈ ਉਹ ਚ ਪਾ ਕੇ ਸਾਗ ਚ।
ਵਧੀਆ ਨਹੀਂ ਲੱਗਦੀ ਨਾ, ਫਿਰ ਨਾ ਆਫ ਕਰ ਕਰ ਜਾ ਉਹ।
ਸਾਗ ਚ ਪਾ ਕੇ ਖਾ ਲਈ ਫੇਰ।
ਇੱਧਰ ਨੂੰ ਹੋ ਜਾ ਮਾੜਾ ਜਿਹਾ।
ਪਿੱਛੇ ਹੋਇਆ ਤੂੰ ਆਉਂਦਾ।
ਅਰੇ ਮੱਕੀ ਦੀ ਰੋਟੀ,
ਮਾਮੀ ਬਣਾ
ਹਾਂ, ਮੱਕੀ ਦੀ ਰੋਟੀ ਨਾਲ ਸਾਗ ਨਾਲ ਮਾਖਣੀ ਭਰ ਕੇ।
ਮੱਕੀ ਦੀ ਰੋਟੀ ਨਾਲ ਸਾਗ ਮਾਖਣੀ ਪਾ ਕੇ।
ਹੋਰ
ਪਕੜਾ ਲਈ ਅੱਤੀ।
ਫੇਰ ਹੀ ਵੱਡਾ ਹੋਵੇਂਗਾ,
ਇਹ ਕੀ ਤਲਾਈ ਅੱਜ?
ਫੇਰ ਹੀ ਵੱਡਾ ਹੋਊਗਾ ਇਹ ਮਾਖਣੀ ਖਾ ਕੇ।
ਲੈ ਪਾਪੇ ਨੇ ਰੋਟੀ ਫੜਾ ਕੇ ਆਈ। ਮਾਮੀ ਤੜਕਾ ਲੱਗ ਗਿਆ।
ਉਹ ਚੱਕ ਲੈ ਅੱਧਾ।
ਆਇਆ
ਪਕੜਾ ਲਈ ਅੱਤੀ। ਮੈਂ ਕਰੂੰਗਾ ਪਾਪੇ ਨੂੰ।
ਆਇਆ ਪਾਪੇ ਰੋਟੀ ਫੜਾ ਕੇ ਆਈ ਆਪਾਂ।
ਹਾਂ, ਦੋ ਫੜੀਆਂ ਅੱਧੇ ਦੀ ਲੈ ਜਾ ਧਰ ਕੇ।
ਖੜੇ ਆਦਾ ਧਰਦਾ ਮੈਂ।
ਹਾਂ, ਅੱਧੇ ਦੀ, ਹਾਂ ਧਰ ਕੇ।
ਆਏ ਨਾ ਕਰ, ਫੇਰ ਕਰ ਲਈਏ ਤਾਂ।
ਮੈਂ ਅੱਧੀ ਰਾਤੀ ਚ ਬਣਾਉਂਗਾ। ਪਾਪੇ ਨਾਲ ਸੱਚੀ ਹੈ।
ਹਾਂ,
ਪਕੜਾ ਲਈ ਜੱਟ ਦੀ।
ਇਹ ਰਹੇ ਹਮਾਰੇ ਨਾਨਾ ਜੀ।
ਹਟ ਕੇ ਤੋੜਨਾ ਕਰ।
ਨਾਨਾ ਸਤਿ ਸ਼੍ਰੀ ਅਕਾਲ ਬੁਲਾ ਦੇ।
ਆ ਵੋਟ
ਹੂੰ।
ਨਾਨੇ ਸਤਿ ਸ਼੍ਰੀ ਅਕਾਲ ਬੁਲਾ ਦੇ।
ਕਿਹਨੂੰ?
ਹੋਰ ਸਤਿ ਸ਼੍ਰੀ ਅਕਾਲ ਬੁਲਾ ਦੇ, ਵੀਡੀਓ ਚੱਲ ਰਹੀ ਹੈ।
ਸਤਿ ਸ੍ਰੀ ਅਕਾਲ ਕਿਹਨੂੰ?
ਸਤਿ ਸ਼੍ਰੀ ਅਕਾਲ ਬੁਲਾ ਦੇ, ਕਹਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕਰਾ ਕਰਾ ਦੇ ਸਾਈ ਇਹਦੀ ਵੀਡੀਓ ਬਣਾਇਆ।
ਕਰਨ ਤੂੰ ਬੁਲਾ ਦੇ, ਤੂੰ ਬੁਲਾ ਦੇ ਕਰਨ।
ਲੈ ਪਾਪੇ ਰੋਟੀ ਖਾ ਲਾ।
ਮੈਂ ਨਹੀਂ ਬੁਲਾ।
ਇਹਦਾ ਪਹਿਲਾਂ ਵੀ ਬੋਲ ਕੇ ਹਟ ਗਿਆ।
ਨਾਲੇ ਕਹਿੰਦੇ ਉਹਦਾ ਤੜਕਾ ਲਾਉਣਾ ਰਹਿੰਦਾ। ਹੂੰ
ਲੱਗ ਗਿਆ ਤੜਕਾ ਤਾਂ।
ਹੂੰ।
ਰੋਟੀ ਖਾ ਲਾ ਹੁਣ।
ਠੀਕ ਹੈ ਰੀਤ, ਹਾਂ ਰੋਟੀ ਖਾ ਲਓ।
ਹਾਂਜੀ, ਖਾਣੇ ਵੀ। ਚਲੋ ਜੀ, ਜਿਹੜਾ ਟਾਈਮ ਹੈਗਾ 7 ਵੱਜ ਚੁੱਕੇ ਨੇਗੇ ਤੇ ਇਹ ਨੇ ਜੀ ਮੇਰੀ ਨਾਨੀ ਜੀ ਤੇ ਇਹ ਹੈ ਜੀ ਮਾਮਾ ਜੀ ਦੀ ਕੁੜੀ ਤੇ ਉਹ ਹੈ ਜੀ ਮੇਰੀ ਸਿਸਟਰ। ਤੇ ਆਪਾਂ ਆਏ ਹੋਏ ਸੀਗੇ ਨਾਨਕੇ ਪਿੰਡ ਤੇ ਮੈਂ ਅੱਜ ਆਈ ਸੀਗੀ ਤੇ ਅੱਜ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕੀਤਾ ਹੈਗਾ। ਤੇ ਆਪਾਂ ਜਿੰਨੇ ਦਿਨ ਹੁਣ ਇੱਥੇ ਆਂਗੇ ਤਾਂ ਆਪਾਂ ਇੱਥੇ ਨਾਨਕੇ ਪਿੰਡ ਦੇ ਬਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਮੈਂ ਉਮੀਦ ਕਰਦੀ ਤੁਹਾਨੂੰ ਬਲੌਗ ਬਹੁਤ ਹੀ ਵਧੀਆ ਲੱਗਣਗੇ। ਤੇ ਚਲੋ ਜੀ, ਹੁਣ ਆਪਾਂ ਨਾਨੀ ਜੀ ਤੋਂ ਪੁੱਛਦੇ ਆਂਗੇ ਮੰਮੀ ਜੀ ਦੇ ਬਚਪਨ ਦੀਆਂ ਗੱਲਾਂ ਤੇ ਜਾਂ ਫਿਰ ਇਹਨਾਂ ਤੋਂ ਕੁਝ ਵੀ ਇਹਨਾਂ ਦੇ ਪੁਰਾਣੇ ਜ਼ਮਾਨੇ ਦੇ ਵਿੱਚ ਜੋ ਵੀ ਹੁੰਦਾ ਸੀਗਾ, ਆਪਾਂ ਸਾਰੀਆਂ ਗੱਲਾਂ ਇਹਨਾਂ ਤੋਂ ਪੁੱਛਦੇ ਆਂਗੇ। ਤੇ ਚਲੋ ਨਾਨੀ ਦੱਸੋ।
ਹਾਂ, ਅੱਗੇ ਤਾਂ ਪੁੱਤ ਪੁਰਾਣੇ ਸਮੇਂ ਹੁੰਦੇ, ਪੁਰਾਣੇ ਸਮੇਂ 'ਚ ਸਾਰੇ ਨਾਨਕੀ ਦਾਦਕੀ ਜਦ ਛੁੱਟੀਆਂ ਹੁੰਦੇ ਉੱਧਰੋਂ।
ਹਾਂ ਚਲੋ ਜੀ, ਹੁਣ ਆਪਾਂ ਨੂੰ ਨਾਨੀ ਜੀ ਦੱਸਣਗੇ ਤੇ ਤੁਸੀਂ ਦੇਖਿਓ।
ਨਾਨੀ ਜੀ ਤਾਂ ਪੁੱਤ ਅੱਗੇ ਬੱਚੇ ਇਹਦੀ ਮਾਮਾ ਜੀ ਪ੍ਰੀਤ ਕੌਰ ਦਾ ਇਹਦਾ ਮੰਮੀ ਜੀ ਬਹੁਤ ਇਹ ਆਪ 'ਚ ਲੜਦੇ, ਮੈਨੂੰ ਵੀ ਬਹੁਤ ਪਰੇਸ਼ਾਨ ਕਰਦੇ, ਲੜ ਕੇ ਬੁੱਕਾਂ ਪਾੜ ਦੇਣੀਆਂ ਕੁੱਟ ਕਟਾ ਕੇ। ਜੇ ਪੋਚਾ ਲਾ ਦਿੰਦੀ ਤਾਂ ਫਿਰ ਉਹ ਪੈੜ ਕਰ ਦਿੰਦਾ, ਫਿਰ ਲੜੋ ਲੜਾਈਆਂ ਬਾਲਟੀਆਂ ਕੁੱਟ ਕਟਾ ਕੇ ਐਂ ਕਰਦੇ ਹੁੰਦੇ।
ਕੇਰਾ ਕੇਰਾ ਮੰਮੀ ਜੀ ਨੇ ਗੱਲ ਦੱਸੀ ਸੀ ਮੈਨੂੰ ਇੱਕ ਪੁਰਾਣੀ ਗੱਲ ਤੇ ਹਨਾ ਪਤਾ ਨਹੀਂ ਕੋਈ ਖੀਰ ਵਾਲੀ ਗੱਲ ਸੀਗੀ, ਉਹ ਖੀਰ ਪਿੱਛੇ ਲੜਾਈ ਹੋਈ ਸੀਗੀ ਇਹਨਾਂ ਦੀ ਮਾਮਾ ਜੀ ਤੇ ਮੰਮੀ ਜੀ ਦੀ।
ਹਾਂ, ਕੀ ਹਾਂ, ਬਹੁਤ ਆਪ 'ਚ ਇਹ ਲੜਦੇ ਵੀ ਤੇ ਇੱਕ ਦੂਜੇ ਨੂੰ ਪਿਆਰ ਵੀ ਬਹੁਤ ਕਰਦੇ ਹੁੰਦੇ। ਨਾਲੇ ਮਿੰਟ 'ਚ ਬੈਠੇ ਬੈਠੇ ਰੋਟੀ ਖਾਂਦੇ ਖਾਂਦੇ ਲੜ ਪੈਂਦੇ, ਨਾਲੇ ਰੋਟੀ ਟੁੱਕ ਇਹਨਾਂ ਨੇ ਇਕੱਠੇ ਹੀ ਖਾਣਾ।
ਅੱਗੇ ਤਾਂ ਇਹਨਾਂ ਦਾ ਬਸ ਬਚਪਨਾ ਇਹੋ ਜਿਹੀ ਹੁੰਦਾ, ਵੱਡੇ ਹੋਇਆਂ ਨੂੰ ਪਤਾ ਲੱਗਦਾ ਵੀ ਕੀ ਭੈਣ ਭਰਾ ਦਾ ਪਿਆਰ ਹੁੰਦਾ ਹੈ ਨਾ। ਅਤੇ ਜਦੋਂ ਆਪੋ ਆਪਦੇ ਆਪਾਂ ਘਰਾਂ ਬਾਰਾਂ ਦੇ ਹੋ ਜਾਂਦੇ ਹਾਂ, ਅਤੇ ਬਹੁਤ ਇਹਨਾਂ ਨੇ ਆਪਦਾ ਨਿੱਕੇ ਹੁੰਦਿਆਂ ਨੇ ਸਾਥ ਦਿੱਤਾ ਮੈਨੂੰ। ਮੇਰੀ ਜ਼ਿੰਦਗੀ ਦਾ ਬਹੁਤ ਇਹਨਾਂ ਨੇ ਖਿਆਲ ਰੱਖਿਆ, ਮੇਰਾ ਵੀ ਇਹਨਾਂ ਨੇ ਬਹੁਤ ਖਿਆਲ ਰੱਖਿਆ ਦੋਨਾਂ ਜਣਿਆਂ ਨੇ, ਇਹਦਾ ਪਨੀਤ ਕੌਰ ਦੇ ਮਾਮਾ ਜੀ ਨੇ ਅਤੇ ਇਹਦੀ ਮੰਮੀ ਜੀ ਨੇ। ਦੁੱਖ ਸੁੱਖ ਹੋਣ ਲੱਗ ਜਾਂਦਾ ਕੁਛ ਮੇਰੇ ਬਹੁਤ ਇਹ ਐ ਹੋ ਜਾਂਦਾ ਵੀ ਪਤਾ ਨਹੀਂ ਕੀ ਹੋ ਗਿਆ ਹੁਣ, ਠੀਕ ਹੋਊਗੀ ਜਾਂ ਨਾ ਹੋਊਗੀ।
ਤੇ ਚਲੋ ਜੀ, ਬਾਕੀ ਗੱਲਾਂ ਆਪਾਂ ਬਾਅਦ ਦੇ ਵਿੱਚ ਕਰਾਂਗੇ ਨੈਕਸਟ ਬਲੌਗ ਦੇ ਵਿੱਚ। ਤੇ ਚਲੋ ਜੀ, ਮੈਂ ਉਮੀਦ ਕਰਦੀ ਤੁਹਾਨੂੰ ਅੱਜ ਦਾ ਬਲੌਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਜੇ ਬਲੌਗ ਵਧੀਆ ਲੱਗਿਆ ਤਾਂ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣ। ਤੇ ਚਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਹਾਂ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ।
ਬਾਏ।
ਬਾਏ ਬਾਏ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਬਾਏ ਬਾਏ।